ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਆ ਹਲਕਾ Khadoor sahib ਬਾਰੇ। ਹਲਕਾ Khadoor sahib ਦੀ ਅੱਜ ਦੀ ਸਥਿਤੀ ਕੀ ਹੈ? Lok Sabha halke khadoor sahib ਦੀ ਅੱਜ ਦੀ ਸਥਿਤੀ ਕੀ ਹੈ? ਅੱਜ ਦੇ ਟਾਈਮ ਦੇ ਵਿੱਚ ਜਿਹੜੇ ਉਮੀਦਵਾਰ ਹਲਕਾ Khadoor sahib ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ, ਉਹਨਾਂ ਦੀ ਇਹ ਸਥਿਤੀ ਕੀ ਹੈ, ਕਿੱਥੇ ਕਿੱਥੇ ਖੜੇ ਨੇ? ਪਹਿਲਾਂ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਭਾਈ ਅੰਮ੍ਰਿਤਪਾਲ ਜੀ ਦੀ। ਭਾਈ Amritpal singh ਜੀ ਦਾ ਜਿਹੜੇ ਜਿਵੇਂ ਆਪਾਂ ਪਿੱਛੇ ਦੇਖ ਨਵਾਂ ਨਵਾਂ ਉਹਨਾਂ ਨੇ ਆਜ਼ਾਦ ਉਮੀਦਵਾਰ ਤੌਰ ਤੇ ਜਿਹੜਾ ਕਿ ਉਹਨਾਂ ਨੇ ਇਲੈਕਸ਼ਨ ਦਾ ਐਲਾਨ ਕੀਤਾ ਸੀ, ਉਸ ਸਮੇਂ ਬਹੁਤ ਸਾਰਾ ਜੋਸ਼ ਜਿਹੜਾ ਸੀਗਾ ਉਹ ਨੌਜਵਾਨਾਂ 'ਚ ਵੀ ਦੇਖਣ ਲਈ ਆਇਆ। ਪਰ ਜਿਉਂ-ਜਿਉਂ ਆਪਾਂ ਦਿਨ ਬ ਦਿਨ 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 ਜਿਉਂ-ਜਿਉਂ ਵੋਟਾਂ ਦੇ ਦਿਨ ਲਾਗੇ ਆ ਰਹੇ ਨੇ, ਥੋੜ੍ਹਾ ਥੋੜ੍ਹਾ ਜਿਹੜਾ ਵਾ ਉਹ ਜਿਹੜਾ ਜੋਸ਼ ਹੈ ਉਹ ਥੋੜ੍ਹਾ ਜਿਹਾ ਮੱਠਾ ਜਿਹਾ ਨਜ਼ਰ ਆ ਰਿਹਾ। ਵੈਸੇ ਹੈਗਾ ਆ ਜੋਸ਼ ਪੂਰਾ ਆ, ਪਰ ਜਿੱਥੇ ਲੋਕ ਯੂਥ ਜਿਹੜਾ ਵਾ, ਯੂਥ ਭਾਈ Amritpal singh ਜੀ ਦੇ ਨਾਲ ਬਹੁਤ ਜੁੜਿਆ, ਪਰ ਜਿਹੜੇ ਪੁਰਾਣੇ ਲੋਕ ਨੇ, ਜਿਹੜੇ ਜਿਹੜੇ ਕਿ ਇੱਕ ਪਾਰਟੀ ਦੇ ਨਾਲ ਜੁੜੇ ਨੇ, ਜਿਹੜੇ ਜੇ ਕਾਂਗਰਸੀ ਨੇ ਕਾਂਗਰਸੀ ਪਾਰਟੀ ਦੇ ਨਾਲ ਪੱਕੇ ਜੁੜੇ ਨੇ, ਜਾਂ ਅਕਾਲੀਆਂ ਦੇ ਨਾਲ ਜਾਂ ਆਮ ਦੇ ਨਾਲ ਜਿਹੜੇ ਪੱਕੇ ਜੁੜੇ ਨੇ ਉਹ ਜੁੜੇ ਨੇ। ਪਰ ਕਈ ਇੱਦਾਂ ਦੇ ਵੀ ਹੈ ਜਿਹੜੇ ਕਿ ਪਾਰਟੀਆਂ ਨੂੰ ਛੱਡ ਕੇ ਅਤੇ ਇਕਜੁੱਟ ਹੋ ਕੇ ਪੰਥ ਨੂੰ ਵੋਟਾਂ ਪਾ ਰਹੇ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਬੋਰਡ ਵੀ ਲੱਗ ਚੁੱਕੇ ਨੇ ਕਿ ਨਾ ਸਾਡੇ ਪਿੰਡ ਕਾਂਗਰਸ, ਅਕਾਲੀ ਅਤੇ ਨਾ ਹੀ ਆਮ ਆਦਮੀ ਪਾਰਟੀ ਦਾ ਇੱਥੇ ਕੋਈ ਲੀਡਰ ਵੜੇ। ਸਾਰਿਆਂ ਸਾਰਿਆਂ ਹਰ ਇੱਕ ਨੇ ਆਪੋ ਆਪਣੇ ਪਿੰਡਾਂ ਦੇ ਵਿੱਚ ਬੋਰਡ ਵੀ ਲਾਏ ਨੇ ਅਤੇ ਸਮਰਥਨ ਦਿੱਤਾ ਹੈ, ਪੂਰੀ ਪੰਚਾਇਤ ਵੱਲੋਂ ਸਪਰ ਸਮਰਥਨ ਦਿੱਤਾ ਹੈ। ਬੂਥਾਂ ਦੀ ਵੀ ਗੱਲ ਕੀਤੀ ਗਈ ਹੈ ਕਿ ਬੂਥ ਵੀ ਨਹੀਂ ਲੱਗਣਗੇ। ਸੋ ਇੱਦਾਂ ਦੀਆਂ ਬਹੁਤ ਸਾਰੀਆਂ ਆਪਾਂ ਨੂੰ ਵੇਖਣ ਨੂੰ ਮਿਲ ਰਹੀਆਂ ਨੇ ਨਵੀਆਂ ਨਵੀਆਂ ਵੀਡੀਓ, ਰੋਜ਼ ਕੋਈ ਨਾ ਕੋਈ ਆਪਾਂ ਨੂੰ ਵੀਡੀਓ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ। ਪਰ ਥੋੜ੍ਹਾ ਜਿਹਾ ਅੱਗੇ ਨਾਲੋਂ ਥੋੜ੍ਹੀ ਜਿਹੀ ਸਥਿਤੀ ਜਿਹੜੀ ਆ ਮੈਨੂੰ ਡਾਊਨ ਲੱਗ ਰਹੀ ਹੈ। ਜੇ ਜੇ ਇੱਕ ਮੁਕਾਬਲੇ ਦੀ ਗੱਲ ਕਰੀਏ ਤਾਂ ਮੁਕਾ ਮੁਕਾਬਲਾ ਜਿਹੜਾ ਵਾ ਕਾਂਗਰਸ ਪਾਰਟੀ ਦੇ ਨਾਲ ਆ, Amritpal singh ਜੀ ਦਾ ਮੁਕਾਬਲਾ ਜਿਹੜਾ ਵਾ ਉਹ ਕਾਂਗਰਸ ਪਾਰਟੀ ਦੇ ਨਾਲ ਆ। ਕੁਲਬੀਰ ਸਿੰਘ ਜੀਰਾ, ਕੁਲਬੀਰ ਸਿੰਘ ਜੀਰਾ ਇੱਕ ਸਿਆਸਤ ਦੇ ਵਿੱਚ ਬਹੁਤਾ ਵੱਡਾ ਨਾਂ ਤਾਂ ਨਹੀਂ ਹੈ, ਉਹ ਜੀਰੇ ਦੇ ਹੀ ਐਮ ਐਲ ਏ ਨੇ, ਪਰ ਜਿਹੜੇ ਕਿ ਉਹਨਾਂ ਦੇ ਨਾਲ ਜਿਹੜੇ ਜੁੜੇ ਹੋਏ ਨੇ, ਜਿੱਦਾਂ ਰਾਣਾ ਗੁਰਜੀਤ ਸਿੰਘ ਸਿਆਸਤ ਦੇ ਵਿੱਚ ਬਹੁਤ ਵੱਡਾ ਨਾਮ ਹੈ, ਜਸਬੀਰ ਸਿੰਘ ਡਿੰਪਾ ਸਿਆਸਤ ਦੇ ਵਿੱਚ ਉਹ ਵੀ ਬਹੁਤ ਵੱਡਾ ਨਾਮ ਹੈ, ਗੁਰਜੀਤ ਸਿੰਘ ਭੁੱਲਰ, ਹੋਰ ਵੀ ਬਹੁਤ ਸਾਰੇ ਜਿਹੜੇ ਕਿ ਹਰ ਹਰਮਿੰਦਰ ਗਿੱਲ ਹੈ ਨਾ, ਉਹ ਬਹੁਤ ਸਾਰੇ ਜਿਹੜੇ ਨੇ ਜਿਹੜੇ ਨੇ ਕਿ ਉੱਭਰੇ ਜਿਹੜੇ ਕਿ ਮੇਨ ਲੀਡਰ ਨੇ, ਉਹ ਸਾਰੇ ਆਪੋ ਆਪਣੀ ਜਗ੍ਹਾ 'ਤੇ ਜਿਹੜਾ ਵਾ ਪ੍ਰਚਾਰ ਕਰ ਰਹੇ ਨੇ ਅਤੇ ਕਾਂਗਰਸ ਦਾ ਪ੍ਰਚਾਰ ਆ ਜਿਹੜਾ ਉਹ ਬਹੁਤ ਵਧੀਆ ਜਾ ਰਿਹਾ ਅਤੇ ਹਰ ਲੋਕ ਜਿਹੜੇ ਨੇ ਉਹ ਜੁੜੇ ਹੋਏ ਨੇ ਅਤੇ ਭਰਵਾਂ ਹੁੰਗਾਰਾ ਮਿਲ ਰਿਹਾ। ਮੈਂ ਕਹਿ ਸਕਦਾ ਕਿ ਜੇ Amritpal singh ਦਾ ਮੁਕਾਬਲਾ ਹੋ ਰਿਹਾ ਤਾਂ ਕਾਂਗਰਸ ਪਾਰਟੀ ਦੇ ਨਾਲ ਹੋ ਰਿਹਾ। ਦੂਜੀ ਗੱਲ ਕਰਦੇ ਹਾਂ ਅਕਾਲੀ ਅਕਾਲੀ ਦਲ ਪਾਰਟੀ ਦੀ। ਅਕਾਲੀ ਦਲ ਪਾਰਟੀ ਜਿਹੜੀ ਆ ਉਹ ਬਹੁਤ ਪਿੱਛੇ ਚੱਲ ਰਹੀ ਆ, ਇੱਕ ਹਲਕੇ 'ਚ ਨਹੀਂ, ਅੰਮ੍ਰਿਤਸਰ ਹਲਕੇ ਦੇ ਵਿੱਚ ਵੀ ਇਹੋ ਹਾਲਤ ਹੈ। ਅਨਿਲ ਜੋਸ਼ੀ ਅੰਮ੍ਰਿਤਸਰੋਂ ਖੜ ਖਲੋਤੇ ਨੇ ਅਤੇ ਉੱਥੇ ਔਜਲੇ ਦਾ ਬਹੁਤ ਸਾਰਾ ਜ਼ੋਰ ਚੱਲ ਰਿਹਾ।
ਸੋ ਇਹ ਗੱਲ ਆਪਾਂ ਕਰ ਰਹੇ ਹਾਂ ਖਡੂਰ ਸਾਹਿਬ ਹਲਕੇ ਦੀ। ਵਿਰਸਾ ਸਿੰਘ ਵਲਟੋਹਾ Khadoor sahib ਤੋਂ ਖਲੋਤੇ ਨੇ ਤੇ ਅੱਜ ਮੈਦਾਨ ਦੇ ਵਿੱਚ ਨੇ। ਸੋ ਗੱਲ ਕਰੀਏ ਕਿ ਵਿਰਸਾ ਸਿੰਘ ਵਲਟੋਹਾ ਜਿਹੜੇ ਨੇ ਉਹ ਨੌ ਹਲਕਿਆਂ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਪਰ ਉਹਨਾਂ ਨੂੰ ਕੋਈ ਪੱਕਾ ਮਜ਼ਬੂਤ ਜਿਹੜੇ ਨੇ ਉਹ ਪ੍ਰਚਾਰਕ ਜਿਹੜੇ ਕਿ ਨਹੀਂ ਮਿਲੇ, ਜਿੱਦਾਂ ਕੋਈ ਕੋਈ ਐਮ ਐਲ ਏ ਸਾਲ ਹੋ ਗਏ ਨੇ, ਦਸ ਸਾਲਾਂ ਤੋਂ ਜਿਹੜੇ ਨੇ ਕਿ ਕੋਈ ਵੀ ਜਿਹੜਾ ਵਾ ਐਮ ਐਲ ਏ ਜਿਹੜਾ ਵਾ ਨਹੀਂ ਬਣਿਆ ਅਕਾਲੀ ਦਲ ਦਾ ਮਾਝੇ ਦੇ ਵਿੱਚ, ਤੇ ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰ ਰਿਹਾ, ਮੁਕਾਬਲੇ ਤੋਂ ਬਾਹਰ ਹੀ ਲੱਗ ਰਹੇ ਨੇ ਵਿਰਸਾ ਸਿੰਘ ਵਲਟੋਹਾ। ਸੋ ਇਸ ਤਰ੍ਹਾਂ ਜਿਹੜਾ ਵਾ ਇਹ ਪੈਨਲ ਚੱਲ ਰਿਹਾ। ਸੋ ਮਨਜੀਤ ਸਿੰਘ ਮੰਨਾ ਬੀਜੇਪੀ ਵੱਲੋਂ ਨੇ, ਬੀਜੇਪੀ ਦਾ ਵੀ ਬਹੁਤਾ ਜ਼ੋਰ ਨਹੀਂ ਲੱਗ ਰਿਹਾ। ਸ਼ਹਿਰੀ ਤਰਨਤਾਰਨ ਦੇ ਵਿੱਚ ਬਹੁਤ ਸਾਰੇ ਜਿਹੜੀਆਂ ਵੋਟਾਂ ਨੇ ਉਹ ਬੀਜੇਪੀ ਨੂੰ ਪੈ ਪੈ ਸਕਦੀਆਂ, ਪਰ ਜੇ ਕਹੀਏ ਮੁਕਾਬਲਾ, ਮੁਕਾਬਲੇ ਦੇ ਵਿੱਚ ਮਨ ਮਨਜੀਤ ਸਿੰਘ ਮੰਨਾ ਨਹੀਂ ਹੈਗੇ। ਕਈ ਥਾਵਾਂ ਤੇ ਵਿਰੋਧ ਵੀ ਕੀਤਾ ਜਾਂਦਾ ਗਿਆ ਉਹਨਾਂ ਦਾ। ਸੋ ਇਸ ਕਰਕੇ ਜੇ ਗੱਲ ਕਰੀਏ ਖਡੂਰ ਸਾਹਿਬ ਹਲਕੇ ਦੀ, ਜੇ ਮੁਕਾਬਲੇ ਦੀ ਗੱਲ ਕਰੀਏ ਤੇ ਕਾਂਗਰਸ ਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਕਾਬਲਾ। ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਕਾਂਗਰਸ ਦੀ ਸਪੋਰਟ ਨਹੀਂ ਕਰ ਰਿਹਾ, ਮੈਂ ਤੁਹਾਨੂੰ ਅੱਜ ਦੀ ਸਥਿਤੀ ਦੱਸਣੀ ਕਿ ਅੱਜ ਦੀ ਸਥਿਤੀ ਕੀ ਕਹਿ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦਾ ਯੂਥ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਵਾ ਉਹ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਵੱਧ ਤੋਂ ਵੱਧ ਜਿਹੜੇ ਨੇ ਯੂਥ ਜਿਹੜਾ ਆ ਉਹ ਪ੍ਰਚਾਰ ਕਰ ਰਿਹਾ ਪਿੰਡੋਂ ਪਿੰਡੀ ਜਾ ਕੇ। ਕਈ ਥਾਵਾਂ ਤੇ ਤਾਂ ਜਿਹੜੇ ਰੋਡ ਸ਼ੋਅ ਵੀ ਨੌਜਵਾਨਾਂ ਵੱਲੋਂ ਕੱਢੇ ਜਾ ਰਹੇ ਨੇ ਤੇ ਪਰ ਪੂਰਾ ਹਮ ਹੁੰਗਾਰਾ ਜਿਹੜਾ ਵਾ ਉਹ ਮਿਲ ਰਿਹਾ। ਪਰ ਜੇ ਗੱਲ ਕਰੀਏ ਕਿ ਥੋੜ੍ਹਾ ਜਿਹਾ ਪ੍ਰਚਾਰ ਆ ਜਿਹੜਾ ਥੋੜ੍ਹਾ ਜਿਹਾ ਮੱਧਮ ਵੇਖਣ ਨੂੰ ਮਿਲਿਆ ਪਿਛਲੇ ਆਹ ਦੋ ਦਿਨਾਂ ਦੇ ਵਿੱਚ, ਮੱਧਮ ਜਿਹਾ ਰਿਸਪੌਂਸ ਵੇਖਣ ਨੂੰ ਮਿਲਿਆ ਆਉਣ, ਕਿਉਂਕਿ ਦਿਨ ਥੋੜ੍ਹੇ ਰਹਿ ਗਏ ਨੇ, ਚਾਰ ਪੰਜ ਦਿਨ ਰਹਿ ਗਏ ਨੇ, ਤੇ ਇਹਨਾਂ ਦਿਨਾਂ ਦੇ ਵਿੱਚ ਪ੍ਰਚਾਰ ਆ ਜਿਹੜਾ ਉਹ ਵਧਾਉਣਾ ਚਾਹੀਦਾ, ਜ਼ੋਰਾਂ ਸ਼ੋਰਾਂ ਦੇ ਨਾਲ ਰੈਲੀਆਂ ਕਰਨੀਆਂ ਚਾਹੀਦੀਆਂ, ਜ਼ੋਰਾਂ ਸ਼ੋਰਾਂ ਦੇ ਨਾਲ ਜਿਹੜਾ ਵਾ ਡੋਰ ਟੂ ਡੋਰ ਪ੍ਰਚਾਰ ਆ ਜਿਹੜਾ ਉਹ ਕਰਨਾ ਚਾਹੀਦਾ। ਦੋਸਤੋ, ਇਹ ਸੀ ਖਡੂਰ ਸਾਹਿਬ ਹਲਕੇ ਦੀ ਸਥਿਤੀ ਜਿਹੜੀ ਅੱਜ ਤੁਹਾਨੂੰ ਦੱਸੀ ਆ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਫਿਰ ਹੋਵਾਂਗੇ ਹਾਜ਼ਰ ਨਵੇਂ ਹਲਕੇ ਤੋਂ ਨਵੀਂ ਰਿਪੋਰਟ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।